ਮੇਰੇ ਦੇ ਮਾਮਲੇ ਹੋਵੇ ਜੀ ਮੇਰੀ ਚਪਤਰੀ ਜਾਂਚ ਕਰਾਈ ਜਾਵੇ ਮਨੋਰ ਕੀ ਚਾਹੀਦਾ ਹੈ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਮੇਰੀ ਜਾਂਚ ਕਰੋ ਮੇਰੇ ਬੱਚੇ ਦੀ ਜਿਹੜਾ ਇੰਨੀ ਮਿਹਨਤ ਕਰਕੇ ਐਨਸ ਅਫਸਰ ਬਣਿਆ ਕੋਈ ਬੰਦਾ ਨਹੀਂ ਬਹੁਤ ਮੁਸ਼ਕਿਲ ਲੜਾਈ ਨਾਲ ਪਹੁੰਚਣਾ ਸਾਨੂੰ ਉਹਨਾਂ ਨੇ ਅੱਛਾ ਅਫਸਰ ਬਣਨਾ ਹੈ ਚੀਫ ਅਫਸਰ ਬਣਨਾ ਹੈ ਆਗੇ ਪੜ੍ਹਾਈ ਕਰਨੀ ਪੜ੍ਹਾਈ ਦੇ ਵਿੱਚ ਐਨ ਇੰਟੈਲੀਜੈਂਟ ਸੀ ਇੱਕ ਵਾਰੀ ਫੇਲ ਨਹੀਂ ਹੋਇਆ ਤਾਂ ਕਰ ਜਿੰਨੇ ਮੈਰੀ ਟੈਸਟ ਕੀਤੇ ਸਾਰੇ ਪਾਸ ਕਰਦਾ ਗਿਆ ਕਿੰਨੇ ਕੋਰਸ ਕੀਤੇ ਹਰ ਇੱਕ ਜੋ ਚੰਗੇ ਨੰਬਰਾਂ 'ਚ ਪਾਸ ਕੀਤੇ ਉਹਨੇ ਕੀ ਕਹਿ ਸਕਦੇ ਆ ਲਾਸਟ ਟਾਈਮ ਕਦੋਂ ਗੱਲ ਹੋਈ ਸੀ ਜੀ ਮੇਰੀ ਮੇਰੀ 16 ਤਰੀਕ ਨੂੰ ਗੱਲ ਹੋਈ ਹੈ ਜੀ ਉਹਦੀ 5 6 ਵਜੇ ਨਾਲ ਅੱਧਾ ਪੌਣਾ ਮਿੰਟ ਅਗਰ ਬੜੇ ਖੁਸ਼ੀ ਦਾ ਮਾਹੌਲ ਸੀਗਾ ਸਾਡਾ ਬੜੇ ਤਿਆਰ ਨਾ ਮੈਂ ਗਾੜੀ 13 ਤਰੀਕ ਮੇਰੀ ਪੈ ਗਈ ਆ ਤੇ ਮੈਂ 13 ਨੂੰ ਛੁੱਟੀ ਪਾਤੀ ਆ ਉਹ ਛੁੱਟੀ ਪਾਦੇ ਤੇ ਛੁੱਟੀ ਦੇ ਬਾਅਦ ਇਨ ਮਹੀਨੇ ਨੂੰ ਮਹੀਨੇ ਤੋਂ ਬਾਅਦ ਆਉਣਾ 13 ਨੂੰ 13 ਤਰੀਕ ਨੂੰ ਉਹਨੇ ਆਉਣਾ ਸੀਗਾ ਘਰ ਤੇ ਮੈਨੂੰ ਕਹਿੰਦਾ ਜੀ ਜੇ ਮੈਂ ਲੇਟ ਹੋ ਗਿਆ ਤੇ ਤੁਸੀਂ ਐ ਕਰਨਾ ਵੀ ਜਿਹੜਾ ਕਿ ਨਾ ਜੇ ਮੈਂ ਲੇਟ ਹੋ ਗਿਆ ਤੇ ਇਹਨੂੰ ਮੇਰੇ ਜਵਾਈ ਨੂੰ ਕਹਿੰਦਾ ਤੁਸੀਂ ਲਿਖ ਕੇ ਪਾਉਣਾ ਕਿ ਮੈਨੂੰ ਛੁੱਟੀ ਜਲਦੀ ਦੇ ਦੇ ਕਿਉਂਕਿ ਮੈਂ ਘਰ ਰਹਿਵਾਂਗਾ ਜਿਆਦਾ ਤੇਰ ਤਿੰਨ ਮਹੀਨੇ ਘਰ ਰਹਿਣਾ ਚਾਹਨਾ ਤੇ ਜੇ ਨਹੀਂ ਤੇ ਮੈਨੂੰ ਫਿਰ ਮੇਰਾ ਟੈਕਸਟ ਕੱਟਾ ਜਿਹੜਾ ਫਿਰ ਮੈਨੂੰ ਮਹੀਨਾ ਰਹਿਣਾ ਪੈਣਾ ਇਹ ਤਰ ਮੈਂ 2.5 ਮਹੀਨੇ ਰਵਾਂਗਾ ਜੇ ਇਹਨਾਂ ਨੇ ਮੈਨੂੰ ਮਹੀਨਾ ਲੇਟ ਛੁੱਟੀ ਦੇ ਦਿੱਤੀ ਤੇ ਬਸ ਲੈ ਇਹੋ ਗੱਲਾਂ ਚੱਲਦੀ ਰਹੀਆਂ ਬੜਾ ਖੁਸ਼ੀ ਦਾ ਮਾ ਫਾਦਰਡੇ ਅਸੀਂ ਫਾਦਰਡੇ ਤੇ ਵਿਸ਼ ਕੀਤਾ ਨੇ ਮੈਨੂੰ ਤੁਹਾਡੇ ਵਾਸਤੇ ਮੈਂ ਕੁਝ ਲੈ ਕੇ ਆ ਰਿਹਾ ਖਾਨ ਨੂੰ ਮੈਂ ਕਹਿੰਦਾ ਨਹੀਂ ਤੂੰ ਨਾ ਕਹੀਂ ਆਪ ਹੀ ਲੈਵਾਂਗੇ ਚਲੋ ਅਸੀਂ ਸਭ ਕੁਝ ਲਿਆਂਦਾ ਖਾਨ ਨੂੰ ਬੱਚਿਆਂ ਨੇ ਵੀ ਖਾਦਾ ਬੜੀ ਖੁਸ਼ੀ ਸੀ ਸਾਨੂੰ ਤੇ ਮੁੰਡਾ ਸਾਡਾ ਅਗਲੇ ਮਹੀਨੇ ਆ ਜਾਣਾ ਵਾ ਮੁੜ ਕੇ ਮੈਨੂੰ ਸਤਾ ਉਹਦਾ ਜਨਮ ਦਿਨ ਸੀਗਾ ਕਿਨਾਂ 17 ਤਰੀਕ ਨੂੰ ਤੇ 12:46 ਮਿੰਟ ਤੇ ਮੈਨੂੰ ਕੈਪਟਨ ਦਾ ਫੋਨ ਆਇਆ ਕਿ ਤੁਹਾਡਾ ਮੁੰਡਾ ਇਹਨਾਂ ਛਾਲ ਮਾਰੀ ਹੈ ਫਿਰ ਕਹਿੰਦਾ ਨਹੀਂ ਉਹਦਾ ਪੈਰ ਫੇਸਲ ਗਿਆ ਫਿਰ ਕਹਿੰਦਾ ਨਹੀਂ ਜੀ ਉਹਦੇ ਉਹ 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 ਨੂੰ ਕਿਹਨਾ ਵੇਖਿਆ ਸੀ ਕਿਸੇ ਨੇ ਪਹਿਲਾਂ ਕਿਹਨਾ ਵੇਖਿਆ ਕਿਸੇ ਨੇ ਮੁੜ ਕੇ ਕਿਹਨਾ ਵੇਖਿਆ ਸੀ ਕਿਸੇ ਨੇ ਅਸੀਂ ਟਾਇਰ ਸੁੱਟੇ ਕਿਉਂਕਿ ਜਿਸ ਜਗ੍ਹਾ ਤੇ ਪੋਰਟ ਤੇ ਡਮਰਾ ਪੋਰਟ ਤੇ ਪਾਣੀ ਬਹੁਤ ਘੱਟ ਹੁੰਦਾ ਉਥੇ ਰੈਸਕਿਊ ਕਰਨਾ ਬਹੁਤ ਜਲਦੀ ਹੁੰਦਾ ਬੰਦਾ ਔਰ ਉਥੇ ਕਿਉਂ ਨਹੀਂ ਕੀਤਾ ਗਿਆ ਇਹ ਸਾਡੀ ਵਸਤੂ ਬਾਹਰ ਆ ਮਰਚਟ ਨੇਵੀ ਦੇ ਵਿੱਚ ਤਨਾਤ ਪੰਜਾਬੀ ਨੌਜਵਾਨ ਹੋਇਆ ਲਾਪਤਾ ਤਾਂ ਅਸਤੇ ਕਿ ਪਿਛਲੇ ਦਿਨੀ ਅੰਮ੍ਰਿਤਸਰ ਤੋਂ ਇੱਕ ਨੌਜਵਾਨ ਜੋ ਕਿ ਮਰਚਟ ਨੇਵੀ ਦੇ ਵਿੱਚ ਤਨਾਤ ਸੀ ਇੱਕ ਤੋਂ ਦੂਜੇ ਦੇਸ਼ਾਂ ਤੱਕ ਸ਼ਿਪ ਰਾਹੀਂ ਸਮਾਨ ਲੈ ਕੇ ਜਾ ਰਿਹਾ ਸੀ ਤਾਂ ਰਾਸਤੇ ਦੇ ਵਿੱਚ ਅਚਾਨਕ ਲਾਪਤਾ ਹੋ ਗਿਆ ਗਵਾਚ ਗਿਆ ਤਾਂ ਜਿਸ ਤੋਂ ਬਾਅਦ ਉਸ ਨੌਜਵਾਨ ਦੇ ਪਰਿਵਾਰ ਦਾ ਹੁਣ ਰੋ ਰੋ ਬੁਰਾ ਹਾਲ ਹੈ ਤਾਂ ਦੱਸਦੇ ਕਿ ਨੌਜਵਾਨ ਦੇ ਪਿਤਾ ਨੇ ਦੱਸਿਆ ਕਿ ਉਸ ਦਾ ਬੇਟਾ 9 ਸਾਲਾਂ ਤੋਂ ਮਰਚਟ ਨੇਵੀ ਦੇ ਵਿੱਚ ਤਨਾਤੀ ਸੇਵਾਵਾਂ ਨਿਭਾ ਰਿਹਾ ਸੀ ਤਾਂ ਅਚਾਨਕ ਇੱਕ ਦਿਨ ਉਹਨਾਂ ਦੇ ਕੈਪਟਨ ਦਾ ਫੋਨ ਆਉਂਦਾ ਤਾਂ ਕੈਪਟਨ ਕਹਿੰਦਾ ਕਿ ਤੁਹਾਡੇ ਮੁੰਡੇ ਨੇ ਸਮੁੰਦਰ ਦੇ ਵਿੱਚ ਛਾਲ ਮਾਰ ਦਿੱਤੀ ਹੈ ਤਾਂ ਜਦੋਂ ਉਸਨੇ ਕਾਰਨ ਪੁੱਛਿਆ ਤਾਂ ਕੈਪਟਨ ਨੇ ਕੋਈ ਵੀ ਕਾਰਨ ਨਹੀਂ ਦੱਸਿਆ ਤੇ ਜਿਸ ਤੋਂ ਬਾਅਦ ਕੈਪਟਨ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਮੁੰਡੇ ਨੂੰ ਤੈਰਨਾ ਆਉਂਦਾ ਹੈ ਜਦਕਿ ਸਾਰਾ ਕੰਮ ਜਦੋਂ ਮਰਚਟ ਨੇਵੀ ਦੇ ਵਿੱਚ ਬੰਦਾ ਸਿਲੈਕਟ ਹੁੰਦਾ ਹੈ ਉਦੋਂ ਸਭ ਕੁਝ ਸਿਖਾਇਆ ਜਾਂਦਾ ਹੈ। ਤੋਂ ਉਹਨਾਂ ਦੇ ਪਰਿਵਾਰ ਨੂੰ ਸ਼ੱਕ ਹੈ ਕਿ ਉਹਨਾਂ ਦੇ ਪੁੱਤ ਨੇ ਸਮੁੰਦਰ ਦੇ ਵਿੱਚ ਛਾਲ ਨਹੀਂ ਮਾਰੀ ਬਲਕਿ ਕੋਈ ਦੂਸਰੀ ਗੱਲ ਹੋਈ ਹੈ। ਤੇ ਜਿਸ ਤੋਂ ਬਾਅਦ ਪਰਿਵਾਰ ਨੇ ਇਸ ਮਾਮਲੇ 'ਚ ਸਰਕਾਰ ਨੂੰ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਕਰਨ ਦੀ ਮੰਗ ਕੀਤੀ ਹੈ। ਮੇਰੇ ਦੇ ਮਾਮਲੇ ਹੋਵੇ ਜੀ ਮੇਰੀ ਚੰਪਤਰੀ ਜਾਂਚ ਕਰਾਈ ਜਾਵੇ। ਮਨੋਰ ਕੀ ਚਾਹੀਦਾ ਹੈ ਮੰਤਰੀ ਸਾਹਿਬ ਨੇ ਉਹ ਕਿਹਾ ਸੀ ਕਿ ਮੇਰੀ ਚਾਹ ਚ ਕਰਾਓ ਮੇਰੇ ਬੱਚੇ ਦੀ ਜਿਹੜਾ ਇੰਨੀ ਮਿਹਨਤ ਕਰਕੇ ਐਨ ਅਫਸਰ ਬਣਿਆ ਕੋਈ ਬੰਦਾ ਨਹੀਂ ਬਹੁਤ ਮੁਸ਼ਕਿਲ ਲੜਾਈ ਨਾਲ ਪਹੁੰਚਣਾ ਸਾਨੂੰ ਉਹਨਾਂ ਨੇ ਅਫਸਰ ਬਣਨਾ ਹੈ ਚੀਫ ਅਫਸਰ ਬਣਨਾ ਹੈ ਆ ਕੇ ਪੜ੍ਹਾਈ ਕਰਨੀ ਪੜ੍ਹਾਈ ਦੇ ਵਿੱਚ ਐਨ ਇੰਟੈਲੀਜੈਂਟ ਸੀ ਇੱਕ ਵਾਰੀ ਫੇਲ ਨਹੀਂ ਹੋਇਆ ਤੱਕਰ ਜਿੰਨੇ ਮੇਰੀ ਇੰਟੈਸਟ ਕੀਤੇ ਸਾਰੇ ਪਾਸ ਕਰਦਾ ਗਿਆ ਕਿੰਨੇ ਕੋਰਸ ਕੀਤੇ ਹਰ ਇੱਕ ਜੋ ਚੰਗੇ ਨੰਬਰਾਂ ਚ ਪਾਸ ਕੀਤੇ ਉਹਨੇ ਕੀ ਕਹਿ ਸਕਦੇ ਲਾਸਟ ਟਾਈਮ ਕਦੋਂ ਗੱਲ ਹੋਈ ਸੀ ਜੀ ਤੁਹਾਡੇ ਨਾਲ ਮੇਰੀ ਮੇਰੀ 16 ਤਰੀਕ ਨੂੰ ਗੱਲ ਹੋਈ ਏ ਜੀ ਉਹਦੀ 5 6 ਵਜੇ ਨਾਲ ਅੱਧਾ ਪੌਣਾ ਮਿੰਟ ਅਗਰ ਬੜੇ ਖੁਸ਼ੀ ਦਾ ਮਾਹੌਲ ਸੀਗਾ ਸਾਡਾ ਬੜੇ ਪਿਆਰ ਨਾਲ ਗਾੜੀਆਂ 13 ਤਰੀਕ ਮੇਰੀ ਪੈ ਗਈ ਆ ਤੇ ਮੈਂ 13 ਨੂੰ ਛੁੱਟੀ ਪਾਤੀ ਆ ਕੋਈ ਛੁੱਟੀ ਪਾ ਦੇ ਤੇ ਛੁੱਟੀ ਦੇ ਬਾਅਦ ਇਹਨੇ ਮਹੀਨੇ ਨੂੰ ਮਹੀਨੇ ਤੋਂ ਬਾਅਦ ਆਉਣਾ 13 ਨੂੰ 13 ਤਰੀਕ ਨੂੰ ਉਹਨੇ ਆਉਣਾ ਸੀਗਾ ਘਰ ਤੇ ਮੈਨੂੰ ਕਹਿੰਦਾ ਜੀ ਜੇ ਮੈਂ ਲੇਟ ਹੋ ਗਿਆ ਤੇ ਤੁਸੀਂ ਐ ਕਰਨਾ ਵੀ ਜਿਹੜਾ ਕਿ ਨਾ ਜਦ ਮੈਂ ਲੇਟ ਹੋ ਗਿਆ ਤੇ ਇਹਨੂੰ ਮੇਰੇ ਜਵਾਈ ਨੂੰ ਕਹਿੰਦਾ ਸੀ ਲੈ ਕੇ ਪਾਉਣਾ ਕਿ ਮੈਨੂੰ ਛੁੱਟੀ ਜਲਦੀ ਦੇ ਦੇ ਕਿਉਂਕਿ ਮੈਂ ਘਰ ਰਾਵਾਂਗਾ ਜਿਆਦਾ ਤੇ ਦੋ ਤਿੰਨ ਮਹੀਨੇ ਘਰ ਰਹਿਣਾ ਚਾਹੁੰਨਾ ਤੇ ਜੇ ਨਹੀਂ ਤੇ ਮੈਨੂੰ ਫਿਰ ਮੇਰਾ ਟੈਕਸਟ ਕਟਾ ਜਿਹੜਾ ਫਿਰ ਮੈਨੂੰ ਮਹੀਨਾ ਰਹਿਣਾ ਪੈਣਾ ਇਹ ਤਰ੍ਹਾਂ ਮੈਂ ਦੋ ਢਾਈ ਮਹੀਨੇ ਰਾਵਾਂਗਾ ਜੇ ਉਹਨਾਂ ਨੇ ਮੈਨੂੰ ਮਹੀਨਾ ਲੇਟ ਛੁੱਟੀ ਦਿੱਤੀ ਤੇ ਬਸ ਲੇਡ ਇਹੋ ਗੱਲਾਂ ਚੱਲਦੀ ਰਹੀਆਂ ਬੜਾ ਖੁਸ਼ੀ ਦਾ ਮਾਹੌਲ ਸੀ ਫਾਦਰਡੇ ਸੀ ਫਾਦਰਡੇ ਤੇ ਵਿਸ਼ ਕੀਤਾ ਉਹਨੇ ਮੈਨੂੰ ਤੁਹਾਡੇ ਵਾਸਤੇ ਮੈਂ ਕੁਝ ਲੈ ਕੇ ਆ ਰਿਹਾ ਖਾਨ ਨੂੰ ਮੈਂ ਕਹਿੰਦਾ ਨਹੀਂ ਤੂੰ ਨਾ ਕਹੀਂ ਆਪ ਹੀ ਲੈਵਾਂਗੇ ਚਲੋ ਅਸੀਂ ਸਭ ਤੇ ਮੁੰਡਾ ਸਾਡਾ ਉਹ ਅਗਲੇ ਮਹੀਨੇ ਆ ਜਾਣਾ ਵਾ ਮੁੜ ਕੇ ਮੈਨੂੰ ਸਤਾ ਉਹਦਾ ਜਨਮ ਦਿਨ ਸੀਗਾ ਕਿਨਾਂ 17 ਤਰੀਕ ਨੂੰ ਤੇ 12:46 ਮਿੰਟ ਤੇ ਮੈਨੂੰ ਕੈਪਟਨ ਦਾ ਫੋਨ ਆਇਆ ਕਿ ਤੁਹਾਡਾ ਮੁੰਡਾ ਇਹਨਾਂ ਛਾਲ ਮਾਰੀ ਹੈ ਫਿਰ ਕਹਿੰਦਾ ਨਹੀਂ ਜੀ ਉਹਦਾ ਪੈਰ ਫਿਸਲ ਗਿਆ ਫਿਰ ਕਹਿੰਦਾ ਨਹੀਂ ਜੀ ਉਹਦੇ ਉਹ ਉਹ ਉਹਨੂੰ ਕਿਨਾਂ ਵੇਖਿਆ ਸੀ ਕਿਸੇ ਨੇ ਪਹਿਲਾਂ ਕਹਿੰਦਾ ਵੇਖਿਆ ਕਿਸੇ ਨੇ ਮੁੜ ਕੇ ਕਹਿੰਦਾ ਵੇਖਿਆ ਸੀ ਕਿਸੇ ਨੇ ਅਸੀਂ ਟਾਇਰ ਸੁੱਟੇ ਕਿਉਂਕਿ ਜਿਸ ਜਗ੍ਹਾ ਤੇ ਪੋਰਟ ਤੇ ਡਾਮਰ ਪੋਰਟ ਤੇ ਪਾਣੀ ਬਹੁਤ ਘੱਟ ਹੁੰਦਾ ਉਹ ਤੇ ਰੈਸਕਿਊ ਕਰਨਾ ਬਹੁਤ ਜਲਦੀ ਹੁੰਦਾ ਬੰਦਾ ਔਰ ਉਥੇ ਕਿਉਂ ਨਹੀਂ ਕੀਤਾ ਗਿਆ ਇਹ ਸਾਡੀ ਵਸਤੂ ਬਾਹਰ ਆ ਥੋੜਕੇ ਕਹਿੰਦੇ بڑے ਕੈਮਰੇ ਲਾਏ ਆ ਬੜੀਆਂ ਕਿਨਾ ਗਨਾਮ ਵੋਟਾਂ ਲਾਈਆਂ ਵੱਡੇ ਹੈਲੀਕਾਪਟਰ ਲਾਏ ਆ ਸਾਨੂੰ ਕਹਿੰਦੇ ਚਾਰ ਪੰਜ ਹੈਲੀਕਾਪਟਰ ਲੱਗੇ ਚਾਰ ਚ ਫੇਰੇ ਤੇ ਉਹਦਾ ਕੋਈ ਥੋ ਪਤਾ ਨਹੀਂ ਲੱਗਾ ਸਾਨੂੰ ਅਜੇ ਤੱਕ ਆ 6 ਦਿਨ ਹੋ ਗਿਆ ਬਸ ਇਹ ਹੋਏ ਮੰਗ ਕਰਦੇ ਆ ਸਰਕਾਰ ਕੋਲ ਕੇ ਮਾਲਕ ਮੈਨੂੰ ਇਹਨਾਂ ਦੀ ਪੈਰਵਾਈ ਕਰੇ ਤੇ ਇਹਦਾ ਇਨਸਾਫ ਮਿਲੇ ਮੈਨੂੰ ਕਿੰਨੇ ਸਾਲ ਹੋ ਗਏ ਸੀ ਉਹਨੂੰ ਜੌਬ ਕਰਦੇ ਜੌਬ ਕਰਦੇ 9 ਸਾਲ ਹੋ ਗਈ ਸੀ ਉਹਨੂੰ 9 ਸਾਲ ਸੀ ਤੇ 3 ਸਾਲ ਉਹਨੂੰ ਪੱਕਿਆ ਜੋਗੇ ਪਹਿਲਾਂ ਤੇ ਕੱਚਾ ਜਿ ਰਹਿੰਦੇ ਇਹਨਾਂ ਕੋਲ ਤਾਂ ਸੈਲਰੀ ਨਹੀਂ ਹੁੰਦੀ ਕੁਛ ਵੀ ਉਹ ਤਾਂ ਸੈਲਰੀ ਬਹੁਤ ਘੱਟ ਹੁੰਦੀ ਹੈ ਜਦੋਂ ਲਾਸਟ ਟਾਈਮ ਉਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ ਆ ਕੋਈ ਇਹੋ ਜੀ ਗੱਲ ਨਹੀਂ ਉਹਨਾਂ ਨੇ ਕੀਤੀ ਜਿਦੇ ਨਾਲ ਕੋਈ ਪਤਾ ਲੱਗਦਾ ਹੋਵੇ ਤੁਹਾਡੇ ਨਾਲ ਕੋਈ ਉੱਥੇ ਕੋਈ ਗੱਲ ਹੋਈ ਹੋਵੇ ਮੁੰਡੇ ਨਾਲ ਕੋਈ ਤੁਹਾਡੇ ਨਾਲ ਨਹੀਂ ਨਹੀਂ ਕੋਈ ਕੋਈ ਗੱਲ ਨਹੀਂ ਕੋਈ ਜਿੰਦੀ ਕੋਤੇ ਹੈ ਹੀ ਨਹੀਂ ਜੀ ਗੱਲ ਮੈਂ ਮਤਲਬ ਕਹਿੰਦਾ ਵੀ ਤੁਜੀ ਸਹੀ ਕਹਦੇ ਮਿਲ ਪੈਂਦੇ ਕੋਈ ਬੰਦਾ ਵੀ ਉਹਨੂੰ ਮਿਲਦਾ ਤੇ ਵੇਖਣਾ ਕਿੰਨਾ ਖੁਸ਼ ਹੁੰਦਾ ਸੀ ਉਹ ਤੁਹਾਡੇ ਪੈਰੀਆ ਤੇ ਜੱਫੀ ਪਾ ਕੇ ਮਿਲਦਾ ਸੀਗਾ ਫਿਰ ਉਹ ਮੁੰਡੇ ਜਿੰਨੇ ਵੀ ਬਾਹਰ ਜਾਂਦੇ ਸੀ ਕਰਦਾ ਮੈਂ ਤੁਹਾਨੂੰ ਦੱਸ ਰਾਂ ਵੀ ਜਿੰਨੇ ਵੀ ਮੁੰਡੇ ਕਰੇ ਜਦੋਂ ਜਾਂਦੇ ਸ਼ੋਰਪਾਸ ਮਿਲਦਾ ਨਾ ਬਾਹਰ ਵਾਸਤੇ ਇਹਨਾਂ ਨੂੰ ਉਦੋਂ ਇਹ ਬਾਹਰ ਜਾਂਦੇ ਆ ਉਦੋਂ ਬਾਹਰ ਜਾ ਕੇ ਤੇ ਫਿਰ ਸਾਰੇ ਮੁੰਡਿਆਂ ਵਾਸਤੇ ਜਿੰਨੇ ਛੋਟੇ ਕਰੂ ਸੀ ਨਾ ਕਿਉਂਕਿ ਆਪ ਵੀ ਕਰੂਛ ਰਿਹਾ ਸੀ ਉਹ ਫਿਰ ਛੋਟੇ ਕਰੂਆਂ ਵਾਸਤੇ ਉਹਨੇ ਸਾਰਾ ਸਮਾਨ ਉਹਨਾਂ ਨੇ ਪੈਕੇਟ ਰ ਪੈਕੇਟ 버ਗਰ ਨਿਊਡੋ ਸਭ ਕੁਝ ਉਹਨਾਂ ਵਾਸਤੇ ਲੈ ਕੇ ਹੁੰਦਾ ਸੀਗਾ ਕਿਉਂਕਿ ਉਹਨੇ ਮੈਂ ਸਮਾਨ ਹੰਡਾਇਆ ਸੀਗਾ ਉਹ ਹੁਣ ਉਹਨੇ ਵੀ ਕਹਿੰਦਾ ਵੀ ਡੈਡੀ ਕਹਿੰਦਾ ਚਲੋ ਛੋਟੇ ਹੁੰਦੇ ਤਾਂ ਮੈਂ ਤੁਹਾਨੂੰ ਪੱਕਾ ਚਲੋ ਮਾਲਕ ਕਰਿਆ ਨੂੰ ਕਿ ਕਈ ਬੱਚੇ ਨਹੀਂ ਹੁੰਦੇ ਇਹ ਤੇ ਤੇ ਬਹੁਤ ਦੂਰ ਤੱਕ ਗਿਆ ਕਿੱਥੇ ਕਿਹੜੇ ਕੰਪਨੀ ਚ ਗਿਆ ਕਿੱਥੇ ਨਹੀਂ ਗਿਆ ਅਰਜنٹਾਈਨਾ ਗਿਆ ਰਸ਼ੀਆ ਗਿਆ ਮਲੇਸ਼ੀਆ ਗਿਆ ਸਿੰਗਾਪੁਰ ਗਿਆ ਸਾਊਥ ਅਫਰੀਕਾ ਗਿਆ ਕਿਸ ਤਰੀਕੇ ਦੀ ਜਾਂਚ ਦੀ ਮੰਗ ਕਰਦੇ ਸਰਕਾਰ ਤੋਂ ਜਾਂਚ ਮੈਂ ਮੰਗ ਇਹੋ ਹੀ ਕਰਦਾ ਜਾਂਚ ਸਰਕਾਰ ਕੋਲੋਂ ਕਿ ਇਹ ਕਰ ਸਕਦਾ ਮੰਗ ਮੇਰੇ ਵੀ ਜਾਂਚ ਕਰਾਈ ਜਾਵੇ ਦੀ ਕਿਹੜੀ ਗੱਲ ਹੋਈ ਹੈ ਕਿ ਕਿਸ ਕੋਲੋਂ ਮਤਲਬ ਮੇਰੇ ਬੱਚੇ ਨੂੰ ਇਹਨਾਂ ਨੇ ਇਸ ਤਰ੍ਹਾਂ ਕੀਤਾ ਕਿਉਂਕਿ ਮੇਰਾ ਬੱਚਾ ਜ਼ਿੰਦਗੀ 'ਚ ਕੰਮ ਨਹੀਂ ਕਰ ਸਕਦਾ ਕਿ ਮੇਉਂ ਕੋਈ ਛਾਲ ਵਿੱਚ ਕਿਤਰਾ ਮਾਰੇ ਕਿਉਂ ਮਾਰੇ ਕੋਈ ਕਮੀ ਥੋੜਾ ਕਿਸੇ ਗੱਲ ਦੀ ਉਹ ਗੱਡੀਆਂ ਦੀ ਕਮੀ ਆ ਉਹਨੂੰ ਪੈਸੇ ਦੀ ਕਮੀ ਉਹਨੂੰ ਘਰ ਦੀ ਕਮੀ ਆ ਦੋ ਦੋ ਤਿੰਨ ਦਿਨਾਂ ਦੇ ਕੋਈ ਘਰ ਨੇ ਕਿਹੜੀ ਗੱਲ ਤੋਂ ਕੋਈ ਕਮੀ ਹੋਵੇ ਤਾਂ ਫਿਰ ਬੰਦਾ ਕਹਿੰਦਾ ਵੀ ਮੈਂ ਘਰ ਦੇ ਵਿੱਚ ਭੈਣ ਬੈਲ ਸੈਟਰਡ ਨੇ ਕੋਈ ਭੈਣ ਦੇ ਇੱਕ ਕੁੜੀ ਮੇਰੀ ਆ ਪਾਰਟਿਸਿਮਿਊਜ਼ਮ ਚ ਦੂਜੀ ਕਿਹਨਾ ਮੇਰੀ ਕੁੜੀ ਆ ਕਿਨਾ ਕੈਨੇਡਾ ਵਾ ਬੀਟਾ ਕੀਤੀ ਆ ਐਮਬੀਏ ਕੀਤੀ ਆ ਆਈਟੀ ਕੀਤੀ ਆ ਮੈਂ ਟੈਕਸੀ ਡਰਾਈਵਰ ਆ ਪਾਈ ਛੋਟਾ ਜਿਹਾ ਛੋਟੇ ਛੇ ਕੰਮ ਤੋਂ ਮੈਂ ਇੱਥੋਂ ਤੱਕ ਪਹੁੰਚਿਆ ਛੋਟੇ ਜਿਹੇ ਕੰਮ ਤੋਂ ਤੇ ਮੇਰੀ ਕੁੜੀ ਇੱਕ ਸਰਕਾਰੀ ਟੀਚਰ ਜੰਡੇ ਵਾਲੇ ਚੌਕ ਕਰਦੀ ਹੈ ਬਹੁਤ ਹੀ ਬਹੁਤ ਹੀ ਦੁੱਖदाई ਦੁਬਾਰਾ ਕਰਦੀ ਹੈ ਦੁਬਾਰਾ ਕਰ ਲੋ ਯਾਰ ਇਸ ਵੇਲੇ ਅੰਮ੍ਰਿਤਸਰ ਦੇ ਦੱਖਣੀ ਹਿੱਸੇ ਦੇ ਵਿੱਚ ਸੁਲਤਾਨਪੁਰ ਦੇ ਵਿੱਚ ਆਏ ਸਾਡਾ ਇੱਕ ਨੌਜਵਾਨ ਤੇਜਪਾਲ ਜਿਹੜਾ ਨੇਵੀ ਦੇ ਵਿੱਚ ਨੱਤਟ ਦੇਵੀ ਦੇ ਵਿੱਚ ਬਹੁਤ ਹੀ ਸਿੰਨੀ ਅਫਸਰ ਸੀਗਾ ਉਦੋਂ 16 ਤਰੀਕ ਦਾ ਰਾਤ 12 ਵਜੇ ਦਾ ਜਿਹੜਾ ਉਹ ਲਾਪਤਾ ਹੈ ਉਹਦੇ ਜੇ ਤੱਕ ਉਹਨਾਂ ਦੇ ਡੈਡ ਮੇਰੇ ਨਾਲ ਨੇ ਅਜੇ ਤੱਕ ਉਹਦਾ ਪਤਾ ਨਹੀਂ ਲੱਗਾ ਕਿ ਉਹ ਲਾਪਤਾ ਕਿੱਦਾਂ ਹੋ ਗਿਆ ਇਹਨਾਂ ਨੂੰ ਸਿਰਫ ਜਿਹੜਾ ਮੱਛਟ ਦੇਵੀ ਦੇ ਹੈੱਡਕੁਆਟਰ ਤੋਂ ਹੀ ਕਾਲ ਕਰਕੇ ਦੱਸਿਆ ਗਿਆ ਕਿ ਤੁਹਾਡਾ ਬੱਚਾ ਲਾਪਤਾ ਹੋ ਗਿਆ। ਅਸੀਂ ਸਭ ਤੋਂ ਪਹਿਲਾਂ ਮਥਟ ਦੇਵੀ ਦੇ ਅਧਿਕਾਰੀਆਂ ਦੇ ਨਾਲ ਤਾਲਮਿਲ ਕਰਕੇ ਉਹਨਾਂ ਤੋਂ ਪਹਿਲਾਂ ਇਹ ਜਾਣਕਾਰੀ ਲਾਵਾਂਗੇ ਕਿ ਕੀ ਘਟਨਾ ਹੋਈ ਹੈ ਤੇ ਸਾਡਾ ਬੱਚਾ ਜਿਹੜਾ ਉਹ ਕਿੱਥੇ ਹੈ। ਅਜੇ 2-3 2-3 ਮਹੀਨਿਆਂ ਬਾਅਦ ਉਹਨੇ ਇਤੋਂ ਵੀ ਜ਼ਿਆਦਾ ਉਹਦੀ ਤਰੱਕੀ ਹੋਣਾ ਸੀਗੀ। ਉਹਦੇ ਮਾਪਿਆਂ ਦਾ ਬੜਾ ਪਿਆਦਾ ਬੱਚਾ ਸੀ। ਉਦਿਸਤ ਲਾਪਤ ਹੁਣ ਜਿੱਦਾਂ ਇਹਨਾਂ ਨੂੰ ਕਿਹਾ ਗਿਆ ਕਿ ਉਹਨੇ ਛਾਲ ਬਾਦੀ ਪਰ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਕਿ ਸਾਡਾ ਬੱਚਾ ਇਦਾਂ ਨਹੀਂ ਕਰ ਸਕਦਾ ਪਰਿਵਾਰ ਦੇ ਅੰਦਰ ਕੋਈ ਇਦਾਂ ਦੀ ਤਣਾਅ ਵਾਲੀ ਸਥਿਤੀ ਨਹੀਂ ਸਾਡਾ ਪਰਿਵਾਰ ਸੈਟ ਹੈ ਬਹੁਤ ਵਧੀਆ ਭੈਣਾ ਬਾਅਦ ਨੇ ਇੱਕ ਪੈਨ ਇਥੇ ਜੌਬ ਕਰਦੀ ਹੈ ਸਾਰਾ ਕੁਝ ਇਹ ਬੰਦੇ ਪਰਿਵਾਰ ਦੇ ਲੋਕ ਨੂੰ ਕੋਈ ਪ੍ਰੋਬਲਮ ਨਹੀਂ ਸੀ ਅਸੀਂ ਇਹ ਜਾਨਣਾਗੇ ਕਿ ਕੀ ਹੋਇਆ ਕਿਉਂ ਹੋਇਆ ਜੋ ਕਹਿ ਰਹੇ ਆ ਉਹ ਲਾ ਪਤਾ ਹੋ ਗਿਆ ਛਾਲ ਮਾਰ ਕੇ ਕਿੱਦਾਂ ਹੋ ਗਿਆ ਉਹਦੀ ਡਿਊਟੀ ਤੇ ਉਸ ਸਮੇਂ ਉਹਦੇ ਨਾਲ ਕੌਣ ਕੌਣ ਸੀਗਾ ਕਿਹੜਾ ਕਿਹੜਾ ਅਫਸਰ ਸੀਗਾ ਜਿਹੜਾ ਕਦੂ ਜਿਹੜੇ ਜਹਾਜ਼ ਦੇ ਵਿੱਚ ਸੀਗਾ ਉਹਦੇ ਵਿੱਚ ਘਟੋ ਘਟ 24 25 ਬੰਦੇ ਜਿਹੜੇ ਉਹਦੇ ਨਾਲ ਸਟਾਫ ਸੀਗਾ ਉਹ ਸਾਰੀ ਚੀਜ਼ ਦੀ ਪਪਾ ਜਾਂਚ ਕਰਾਵਾਂਗੇ ਉਹ ਪੰਜਾਬ ਸਰਕਾਰ ਵੱਲੋਂ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੁੱਖ ਮੰਤਰੀ ਸਾਹਿਬ ਨੇ ਭੇਜਿਆ ਕਿ ਪਤਾ ਕਰਕੇ ਆਓ ਕਿ ਬੰਦਾ ਆਪਣਾ ਨੌਜਵਾਨ ਇੰਨੀ ਵਧੀਆ ਜੌਬ ਤੇ ਹੀ ਕਿੱਦਾਂ ਲੱਭਤਾ ਹੋਊਗਾ ਮੈਂ ਉਹਨਾਂ ਦੀ ਤਸਫੀਆ ਤੇ ਮੈਂ ਪਰਿਵਾਰ ਨੂੰ ਭਰੋਸਾ ਦਿਵਾਇਆ ਕਿ ਅਸੀਂ ਹੱਤਰਾਂ ਦੀ ਇਹਨਾਂ ਦੀ ਮਤ ਕਰਾਂਗੇ ਅੱਜ ਹੀ ਅੱਜ ਤੋਂ ਹੀ ਇੰਦਾ ਦੀ ਹਲਪ ਜਿਹੜੀ ਆ ਉਹ ਆਪਾਂ ਸ਼ੁਰੂ ਕਰਾਂਗੇ ਸਾਨੂੰ ਆਸ ਹੈ ਮਾਦਰ ਸੱਚੇ ਬਾਦਸ਼ਾਹ ਕਰੇ ਕਿ ਤੇਜਪਾਲ ਜੇ ਲੱਭਪਤਾ ਵੀ ਹੋਇਆ ਤੇ ਉਹ ਤੰਦਰੁਸਤ ਹੋਵੇ ਉਹ ਸਾਨੂੰ ਚੰਗੀ ਹਾਲਤ ਦੇ ਵਿੱਚ ਮਿਲ ਜਾਵੇ ਇਹ ਸਾਡੀ ਪਹਿਲੀ ਕੋਸ਼ਿਸ਼ ਆ ਉਦ ਮੇਰੀ ਪਰਮਾਤਮਾ ਦੇ ਅੱਗੇ ਵੀ ਅਰਦਾਸ ਹੈ ਕਿ ਉਹਦਾ ਵਾਲ ਵਿੰਗਾ ਨਾ ਹੋਵੇ ਜਿੱਥੇ ਵੀ ਕਿਤੇ ਜਿੱਕਦੇ ਅੱਗੇ ਪਿੱਛੇ ਹੋ ਗਿਆ ਤੇ ਉਹ ਵਾਪਸ ਆਪਣੇ ਘਰਾਂ ਦੇ ਆਪਣੇ ਉੱਥੇ ਜੁਨਤ ਦੇ ਵਿੱਚ ਜਲਾ ਦੇ ਇਹਦੇ ਲਈ ਅੱਜ ਤੋਂ ਬਾਅਦ ਕਹਾਂ ਭਈ ਅਦਮ ਕਰਾਂਗੇ ਉਹ ਮੈਂ ਪਰਵਾਦ ਨੂੰ ਮਿਲ ਕੇ ਇਸ ਚੀਜ਼ ਦਾ ਵਿਸ਼ਵਾਸ ਕਰਾਂਗੇ ਮੰਤਰੀ ਸਾਹਿਬ ਰੈਸਕਿਊ ਆਪਰੇਸ਼ਨ ਵੀ ਉਹਦੀ ਮਿਆਦ ਖਤਮ ਹੋ ਚੁੱਕੀ ਹੈ 3 ਦਿਨ ਦਾ ਸੀਗਾ ਉਸ ਤੋਂ ਬਾਅਦ 2 ਦਿਨ ਹੋਰ ਵਧਾਇਆ ਰੈਸਕਿਊ ਆਪਰੇਸ਼ਨ ਪਰ ਕਿਤੇ ਉਹਦੇ ਕਿਤੇ ਵੀ ਕੰਪਨਸਰ ਨਹੀਂ ਨਹੀਂ ਕੋਈ ਨਹੀਂ ਮੈਂ ਬਲ ਜਿਹੜੀ ਮਿਨਿਸਟਰੀ ਆਫ ਸ਼ਿਪਿੰਗ ਆ ਉਹਦੇ ਅੰਦਰ ਹੀ ਹੁੰਦਾ ਉਹਨਾਂ ਦੇ ਦਫਤਰੀਆਂ ਨਾਲ ਮੈਂ ਮਨਿਸਟਰ ਸਾਹਿਬ ਦੇ ਨਾਲ ਕਿੰਦੀ ਬੰਤੀ ਜੀ ਦੇ ਨਾਲ ਅੱਜ ਸ਼ਮੀ ਸੰਪਾਦਕ ਜੋੜ ਕੇ ਉਹਨਾਂ ਨੂੰ ਇੱਕ ਲੈਟਰ ਵੀ ਲਿਖਦੇ ਓਡੇ ਲੈਟਰ ਲਿਖਾਂਗੇ ਉਹਨਾਂ ਨੂੰ ਲੈਟਰ ਲਿਖਦੇ ਸਾਡੇ ਡਾਕੂਮੈਂਟ ਮੈਂ ਤਹਿਸੀਲਦਾਰ ਸਾਹਿਬ ਨੂੰ ਕਿਹਾ ਮੈਨੂੰ ਹੁਣੇ ਦਿਓ ਤੇ ਮੈਂ ਲੈਟਰ ਲਿਖ ਕੇ ਸੰਪਾਦਕ ਜੋੜ ਕੇ ਤੇ ਫਿਰ ਆਪਾਂ ਅਗਲੀ ਕਾਰਵਾਈ ਸ਼ੁਰੂ ਕਰਾਂਗੇ ਜਿੰਨਾ ਚਿਰ ਤੱਕ ਆਪਾਂ ਨੂੰ ਤੱਥ ਪਤਾ ਨਹੀਂ ਲੱਗਦੇ ਆਪਾਂ ਨੂੰ ਗਲਤ ਤੱਥ ਨਹੀਂ ਕਹਿਣੇ ਚਾਹੀਦੇ ਆਪਾਂ ਦੇ ਅਰਦਾਸ ਕਰੀਏ ਸਾਡੇ ਜਾਣੇ ਕੋ ਤੰਦਰੁਸਤ ਜਿਹੜਾ ਵਾਪਸ ਆ ਔਰ ਅਸੀਂ ਕੋਸ਼ਿਸ਼ ਕਰਾਂਗੇ ਪੰਜਾਬ ਸਰਕਾਰ ਇਸ ਪਰਿਵਾਰ ਦੇ ਨਾਲ ਹਰ ਸੰਭਵ ਪੂਰੀ ਬਦਦ ਕਰੂਗੀ ਕਿ ਤੇਜਪਰ ਸਾਨੂੰ ਤੰਦਰੁਸਤ ਮਿਲ ਜਾਵੇ ਇਹ ਸਾਡੀ ਕੰਮ ਜੀ